ਇੰਨੀ ਖੁਸ਼ੀ ਹੁੰਦੀ ਆ ਬੱਚਿਆਂ ਨੂੰ ਕਿ ਯਾਰ ਆਪਣੇ ਮੰਤਰੀ ਸਾਹਿਬ ਆਏ ਨੇ ਐਮਐਲਏ ਸਾਹਿਬਾਨ ਆਏ ਲੇਗੇ ਆਪ ਇਸੇ ਉਹ ਜਿਵੇਂ ਨਾ ਕਾਂਗਰਸ ਵਾਲਿਆਂ ਕੋਲੇ ਕਹਿਣ ਨੂੰ ਕੁਝ ਨਹੀਂ ਹੁੰਦਾ ਜੀ ਜਾਂਦਾ ਰਜਵਾਹੇ ਸਾਰੇ ਸਾਡੇ ਪੱਕੇ ਹੋਈ ਜਾਂਦੇ ਆ ਕਹਿੰਦੇ ਬਿਜਲੀ ਜਿਹੜੀ ਲਾਈਟ ਸੀਗੀ ਮੋਟਰ ਵਾਲੀ ਕਹਿੰਦੇ ਉਹ 16-16 ਘੰਟੇ ਚੱਲੇਗੀ ਘਰਾਂ ਦੇ ਬਿੱਲ ਮਾਫ ਨੇ ਮੇਰਾ ਕਹਿਣ ਦਾ ਪਾਵ ਹਰ ਇੱਕ ਦਾ ਫਾਇਦਾ ਹੋਇਆ ਇੱਕ ਹੋਰ ਬਜ਼ੁਰਗ ਬੋਲਿਆ ਕਹਿੰਦਾ ਮੇਰਾ ਘਟੋ ਘਟ ਜੀ ਕਹਿੰਦਾ ਸਵਾ ਲੱਖ ਦਾ ਫਾਇਦਾ ਹੋ ਗਿਆ ਕਹਿੰਦਾ ਜਨਰੇਟਰ ਆ ਰਾ ਜਿਹੜਾ ਅੱਗੇ ਕਹਿੰਦਾ ਸਵਾ ਲੱਖ ਦਾ ਜਨਰੇਟਰ ਤਾਂ ਤੇਰ ਫੂਕ ਹੀ ਦਿੰਦੇ ਸੀ ਸਾਰੇ ਪਿੰਡਾਂ ਦੇ ਵਿੱਚ ਵੀ ਮੇਰਾ ਕਹਿਣ ਦਾ ਭਾਅ ਪੰਜਾਬ ਦੇ ਵਿੱਚ ਇੱਕ ਵੀ ਜਨਰੇਟਰ ਨਹੀਂ ਚੱਲਿਆ ਹੈਗਾ ਮਹਿਲਾ ਵੀ ਕਰੋੜਾ ਰੁਪਏ ਦਾ ਫਾਇਦਾ ਪੂਰੇ ਪੰਜਾਬ ਦੇ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਹੋਇਆ ਜਿਹੜੇ ਖੇਤੀ ਕਰਦੇ ਨੇ ਇਹ ਮਾਨ ਸਾਹਿਬ ਦੀ ਬਦੌਲਤ ਆ ਨਹੀਂ ਤਾਂ ਅਜਿਵੇਂ ਨਸਿਆ ਦੀ ਗੱਲ ਚੱਲਦੀ ਆ ਆਪਾਂ ਪਹਿਲੀ ਵਾਰੀ ਹੋਇਆ ਸਿੱਖਿਆ ਕਾਰਤੀ ਦੇ ਤਹਿਤ ਅਸੀਂ ਸਾਰੇ ਐਮਐਲਏ ਸਹਿਬਾਨ ਸਾਰੇ ਮੰਤਰੀ ਸਹਿਬਾਨ ਸਕੂਲਾਂ ਵਿੱਚ ਜਾ ਰਹੇ ਆ ਤੇ ਬੱਚਿਆਂ ਨੂੰ ਇੰਨਾ ਹੌਸਲਾ ਮਿਲਦਾ ਐਨੇ ਖੁਸ਼ ਹੁੰਦੇ ਨੇ ਵੀ ਉਹਨਾਂ ਦਾ ਕੋਈ ਅੰਤ ਨਹੀਂ ਹੁੰਦਾ ਜਾਨੀ ਕਿ ਐਨੀ ਖੁਸ਼ੀ ਹੁੰਦੀ ਆ ਬੱਚਿਆਂ ਨੂੰ ਵੀ ਯਾਰ ਆਪਣੇ ਮੰਤਰੀ ਸਾਹਿਬ ਆਏ ਨੇ ਐਮਐਲਏ ਸਹਿਬਾਨ ਆਏ ਰਗੇ ਆਪ ਇਸੇ ਉਹ ਜਿਵੇਂ ਨਾ ਕਾਂਗਰਸ ਵਾਲਿਆਂ ਕੋਲੇ ਕਹਿਣ ਨੂੰ ਕੁਝ ਨਹੀਂ ਹੁੰਦਾ ਉਹ ਪੁੱਠੇ ਸਿੱਧੇ ਦੇ ਬਿਆਨ ਦਿੱਤੇ ਹੁੰਦੇ ਨੇ ਰਾਜਾ ਆਪਣੇ ਕਹਿੰਦਾ ਭਾਵੇਂ ਸਰਕਾਰ ਆ ਹੋਵੇ ਭਾਵੇਂ ਸਾਡੀ ਆ ਜੇ ਪਰ ਕਹਿੰਦਾ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਨਹੀਂ ਹੋ ਸਕਦਾ ਦੇਖੋ ਇਹਨਾਂ ਦੀ ਮਾਨਸਿਕਤਾ ਹੀ ਇਹੋ ਜਿਹੀ ਬਣੀ ਹੋਈ ਆ ਸਾਡੇ ਸੇਰਪੁਰ ਇਹਨਾਂ ਦੇ ਸਰਕਾਰਾਂ ਦੇ ਵਿੱਚ ਕਾਂਗਰਸ ਦੀਆਂ ਦੇ ਵਿੱਚ ਸੇਰਪੁਰ ਨੂੰ ਹੱਬ ਬਣਿਆ ਜਾਂਦਾ ਸੀ ਨਸ਼ੇ ਦੀ ਦੂਰੋਂ ਦੂਰੋਂ ਲੈਣ ਆਉਂਦੇ ਸੀਗੇ ਮੈਂ ਪਰਸੋਂ ਹੀ ਉੱਥੇ ਪ੍ਰੋਗਰਾਮ ਕਰਕੇ ਆਇਆ ਸਾਰੇ ਸੇਰਪੁਰ ਦੇ ਲੋਕਾਂ ਨੇ ਆਖਿਆ ਵੀ ਇੱਕ ਵੀ ਬੰਦਾ ਅੱਜ ਸੇਰਪੁਰ ਦੇ ਵਿੱਚ ਨਸ਼ਾ ਨਹੀਂ ਵੇਚਦਾ ਇੱਕ ਵੀ ਬੰਦਾ ਸਾਡੇ ਸਾਰੇ ਕਲੱਬ ਵਾਲੇ ਮੁੰਡੇ ਵੀ ਲੱਗੇ ਆ ਖੇੜੀ ਵਾਲੇ ਉਹਨਾਂ ਨੂੰ ਵੀ ਅਸੀਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਉਹਨਾਂ ਨੂੰ ਸਨਮਾਨ ਕਰਨਾ 2 ਸਾਲ ਤੋਂ ਲਗਾਤਾਰ ਉਹ ਲੱਗੇ ਹੋਏ ਨੇਗੇ ਜਾਨੀ ਕਹਿਣ ਦਾ ਇੱਕ ਵੀ ਘਰ ਸੇਰਪੁਰ ਦੇ ਵਿੱਚ ਅਜ ਨਸਿਆ ਵਾਲਾ ਨਹੀਂ ਬਚਿਆ ਹੈਗਾ ਸਾਰੇ ਉੱਥੇ ਫਤਿਹ ਹੋ ਗਿਆ ਜੀ ਖੇੜੀ ਚਹਿਣਾ ਪਿੰਡਾਂ ਕਾਫੀ ਪਿੰਡ ਨੇ ਮੈਂ ਰਾਜੀਵ ਵੜੰਗ ਨੂੰ ਦੱਸਣਾ ਚਾਹੁੰਦਾ ਜੋ ਕਿਸੇ ਦੀ ਨਾ ਸੋਚ ਵਧੀਆ ਹੋਵੇ ਤਾਂ ਉਹ ਕੰਮ ਜਦੋਂ ਸਾਰੇ ਰਲ ਕੇ ਕਰਨ ਕੋਈ ਕੰਮ ਰਹਿਦਾ ਨਹੀਂ ਹੁੰਦਾ ਸਾਰੇ ਕੰਮ ਹੋ ਜਾਂਦੇ ਨੇ ਜਿਵੇਂ ਅੱਜ ਪੰਜਾਬ ਦੇ ਵਿੱਚ ਪਿੰਡਾ ਪਿੰਡਾ ਵਿੱਚ ਆਵਾਜ਼ ਆਉਂਦੀ ਆ ਵੀ ਜਿਹੜਾ ਨਸੇ ਦਾ ਵੱਡੇ ਤਸਕਰ ਸੀਗੇ ਉਹ ਇਥੋਂ ਛੱਡ ਕੇ ਜਾ ਰਹੇ ਨੇ ਜਿਹੜੇ ਗੈਂਗਸਟਰ ਸੀਗੇ ਉਹ ਖਤਮ ਹੋ ਰਹੇ ਨੇਗੇ ਮੈਂ ਦਾਅਵੇ ਨਾ ਕਰਨਾ ਸਾਰੇ ਮੇਰੇ ਪੱਤਰਕਾਰ ਭਰਾ ਬੈਠੇ ਨੇ ਮੈਂ ਆਪ ਦੇਖਦਾ ਰਹਿ ਵੀ ਆਪਣੇ ਹੁਣ ਸੱਚ ਕਰਕੇ ਦੱਸਿਓ ਵੀ ਆਪਣੇ ਹੁਣ ਕੋਈ ਲੜਾਈ ਝਗੜਾ ਵੱਡਾ ਹੁੰਦਾ ਅੱਗੇ ਪਾਰਟੀਆਂ ਬਣਾਈ ਫਿਰਦੇ ਹੁੰਦੇ ਸੀ ਵੀ ਆ ਕਾਂਗਰਸ ਦਾ ਗਰੁੱਪ ਆ ਜੀ ਆ ਕਾਲੀ ਦਲ ਦਾ ਗਰੁੱਪ ਆ ਇੱਕ ਦੂਜੇ ਦੀਆਂ ਐਫਆਈਆਰ ਐਫਆਈਆਰਾਂ ਕਰਾਈ ਜਾਂਦੇ ਸੀ ਪਰਚੇ ਕਰਾਈ ਜਾਂਦੇ ਸੀ ਜੋ ਉਹਨਾਂ ਦਾ ਰਾਜ ਆਉਂਦਾ ਸੀ ਉਹਨਾਂ ਦੀਆਂ ਲੱਤਾਂ ਤੜਾਉਂਦੇ ਸੀ ਉਹਨਾਂ ਦਾ ਆਉਂਦਾ ਸੀ ਉਹਨਾਂ ਤੇ ਹਮਲੇ ਕਰਵਾਉਂਦੇ ਸੀ ਸਾਡੇ ਰਾਜ ਦੇ ਵਿੱਚ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਬੈਠੇ ਆ ਸਾਡੇ ਐਮਐਲਏ ਸਾਹਿਬਾਨ ਸਾਡੇ ਜਿੰਨੇ ਵੀ ਵਲੰਟੀਅਰ ਵਰਕਰ ਨੇਗੇ ਕਿਸੇ ਨੇ ਇੱਕ ਦੇ ਵੀ ਅੱਜ ਤੱਕ ਨਸੇ ਵਾਲੇ ਦੀ ਸਪਾਰਥ ਨਹੀਂ ਕੀਤੀ ਹੈਗੀ ਯਾਨੀ ਕਿ ਦਿਲੋਂ ਲੱਗੇ ਹੋਏ ਨੇ ਇਸ ਕਰਕੇ ਮੈਂ ਤੁਹਾਡਾ ਸਹਿਯੋਗ ਮੰਗਦਾ ਵੀ ਸਾਰੇ ਤੁਸੀਂ ਡਟ ਕੇ ਸਹਿਯੋਗ ਕਰਿਆ ਕਰੋ ਅਸੀਂ ਤਾਂ ਭਰਾਵੋ ਸਾਰੇ ਜਾਣੇ ਸਵੇਰ ਤੋਂ ਚੱਲ ਪੈਨੇ ਆ ਦਿਲੋਂ ਲੱਗੇ ਹੋਇਆ ਵੀ ਪਿੰਡਾਂ ਦਾ ਸੁਧਾਰ ਹੋਵੇ ਤੇ ਨਸਿਆਰੋਂ ਲੈ ਕੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਸਕੂਲਾਂ ਦੇ ਵਿੱਚ ਆਪਾਂ ਸਾਰੇ ਇਹ ਠੀਕ ਕਰੀਏ ਕਿਉਂਕਿ ਮੁੱਖ ਮੰਤਰੀ ਸਾਹਿਬ ਜੀ ਜਿਹੜੀ ਦੂਰਅਦੇਸ਼ੀ ਸੋਚ ਆ ਉਹਦੇ ਸਦਕਾ ਚ ਸਾਰੇ ਕੰਮ ਅਜਿਹੇ ਚੱਲ ਰਹੇ ਆ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਸੀਐਮ ਸਾਹਿਬ ਨੂੰ ਤੁਸੀਂ ਜ਼ਿਆਦਾ ਸੁਣਨਾ ਹੈ